ਰੁਲਦਿਆਂ ਨੂੰ ਇਹ ਆਪਾਂ ਨੂੰ ਰੋਲਣਾ ਨਹੀਂ ਪੈਣਾ ਸੀ। ਉਸੇ ਤਰ੍ਹਾਂ ਦਾ ਗੀਤ ਕਹਿਣ ਜਾ ਰਿਹਾ ਜੀ, ਇਹ ਘਟੀਆ ਸਰਕਾਰਾਂ ਨੇ ਆਪਣੀ ਕਰਤੀ ਹਾਲਤ ਮੰਦੀ, ਧਿਆਨ ਦੇਣਾ ਜੀ। ਉਹ ਮਾਰਾ ਬੱਬਰ ਸ਼ੇਰ ਦੀਆਂ ਖਾਂਦੇ ਗਿੱਦੜ ਪਾ ਪਾ ਬੰਡੀ, ਇਹ ਗੰਦੀਆਂ ਸਰਕਾਰਾਂ ਨੇ ਤੇਰੀ ਕਰਤੀ ਹਾਲਤ ਮੰਦੀ। ਇਹ ਘਟੀਆ ਸਰਕਾਰਾਂ ਨੇ ਆਪਣੀ ਕਰਤੀ ਹਾਲਤ ਮੰਦੀ। ਉਹ ਗੋਹਾ ਮਿੱਧਿਆ ਮੱਝਾਂ ਦਾ, ਗੋਹਾ ਮਿੱਧਿਆ ਮੱਝਾਂ ਦਾ, ਤੇਰੀ ਕਦਰ ਪਈ ਨਾ ਦੇਖੀ। ਤੈਥੋਂ ਲੈ ਕੇ ਤੀਹਾਂ ਦਾ ਜਾਂਦੇ ਦੁੱਧ ਸੱਠਾਂ ਨੂੰ ਵੇਚੀ, ਤੈਥੋਂ ਲੈ ਕੇ ਤੀਹਾਂ ਦਾ ਜਾਂਦੇ ਦੁੱਧ ਸੱਠਾਂ ਨੂੰ ਵੇਚੀ। ਹੋ ਤੇਰੀ ਚਿੱਟੀ ਕਰੰਤੀ ਨੂੰ, ਤੇਰੀ ਚਿੱਟੀ ਕਰੰਤੀ ਨੂੰ ਜਾਂਦੇ ਕਾਲਖ ਦੇ ਵਿੱਚ ਰੰਗੀ। ਇਹ ਗੰਦੀਆਂ ਸਰਕਾਰਾਂ ਨੇ ਤੇਰੀ ਕਰਤੀ ਹਾਲਤ ਮੰਦੀ। ਉਹ ਤੇਰੀ ਹਰੀ ਕਰੰਤੀ ਦਾ, ਤੇਰੀ ਹਰੀ ਕਰੰਤੀ ਦਾ ਨਿਕਲਿਆ ਨਹੀਂ ਉੱਭਰ ਕੇ ਸਿੱਟਾ। ਟਿੰਡੇ ਕਿੱਥੋਂ ਲੱਗਣੇ ਸੀ, ਪੱਤੇ ਖਾ ਗਿਆ ਮੱਸਰ ਚਿੱਟਾ। ਟਿੰਡੇ ਕਿੱਥੋਂ ਲੱਗਣੇ ਸੀ, ਪੱਤੇ ਖਾ ਗਿਆ ਮੱਸਰ ਚਿੱਟਾ। ਹੋਏ ਨਾ ਨਕਲੀ ਜ਼ਹਿਰਾਂ ਨੇ, ਐਸ ਨਕਲੀ ਜ਼ਹਿਰਾਂ ਨੇ ਤੇਰੀ ਠੋਕ ਦਿੱਤੀ ਆ ਮੰਜੀ। ਇਹ ਗੰਦੀਆਂ ਸਰਕਾਰਾਂ ਨੇ ਤੇਰੀ ਕਰਤੀ ਹਾਲਤ ਮੰਦੀ। ਉਹ ਤੇਰੀ ਕਣਕ ਹੀਰਿਆ, ਤੇਰੀ ਕਣਕ ਹੀਰਿਆ, ਜਿਹਦੇ ਮੋਤੀਆਂ ਵਰਗੇ ਦਾਣੇ, ਵਿੱਚ ਜਾ ਕੇ ਮੰਡੀਆਂ ਦੇ ਠੇਡੇ ਮਾਰਨ ਵੱਡੀਆਂ ਖਾਣੇ। ਵਿੱਚ ਜਾ ਕੇ ਮੰਡੀਆਂ ਦੇ ਠੇਡੇ ਮਾਰਨ ਵੱਡੀਆਂ ਖਾਣੇ। ਉਹ ਜਿਹਨੂੰ ਖਾ ਕੇ ਢਿੱਡ ਭਰਦੇ, ਜਿਹਨੂੰ ਖਾ ਕੇ ਢਿੱਡ ਭਰਦੇ, ਉਹਨੂੰ ਫੇਰ ਨਾ ਸਮਝਣ ਚੰਗੀ। ਇਹ ਗੰਦੀਆਂ ਸਰਕਾਰਾਂ ਨੇ ਤੇਰੀ ਕਰਤੀ ਹਾਲਤ ਮੰਦੀ। ਹੋ ਭਰੀ ਟਰਾਲੀ ਝੋਨੇ ਦੀ, ਭਰੀ ਟਰਾਲੀ ਝੋਨੇ ਦੀ, ਜਾ ਕੇ ਵਿੱਚ ਮੰਡੀ ਦੇ ਲਾ ਲਈ। ਲਾ ਪਰਖੀ ਢੇਰੀ ਨੂੰ ਕਹਿੰਦੇ ਹੀਟ ਫੜ ਗਿਆ ਬਾਹਲੀ। ਲਾ ਪਰਖੀ ਢੇਰੀ ਨੂੰ ਕਹਿੰਦੇ ਹੀਟ ਫੜ ਗਿਆ ਬਾਹਲੀ। ਉਹ ਹੱਡ ਦੇ ਰਿਸ਼ਵਤ ਦਾ, ਹੱਡ ਦੇ ਤਾਂ ਰਿਸ਼ਵਤ ਦਾ, ਹੋ ਗਈ ਹੀਟ ਬਰਫ਼ ਤੋਂ ਠੰਡੀ। ਇਹ ਗੰਦੀਆਂ ਸਰਕਾਰਾਂ ਨੇ ਤੇਰੀ ਕਰਤੀ ਹਾਲਤ ਮੰਦੀ। ਉਹ ਮਨ ਨਰਮਾ ਹੋਇਆ ਨਾ, ਘਰੇ ਸੀ ਵਿਆਹ ਲੜਕੀ ਦਾ ਧਰਿਆ, ਪੱਲੇ ਕੌਡੀ ਕਾਣੀ ਨਾ, ਆਖਰ ਫਾਹਾ ਲੈ ਕੇ ਮਰਿਆ। ਪੱਲੇ ਕੌਡੀ ਕਾਣੀ ਨਾ, ਆਖਰ ਫਾਹਾ ਲੈ ਕੇ ਮਰਿਆ। ਤੇਰੀ ਲਾਸ਼ ਦੇਖ ਕੇ, ਤੇਰੀ ਲਾਸ਼ ਦੇਖ ਕੇ ਘੜੀਆਂ ਰੋਂਦੇ ਸਾਕ ਸੰਬੰਧੀ। ਇਹ ਗੰਦੀਆਂ ਸਰਕਾਰਾਂ ਨੇ ਤੇਰੀ ਕਰਤੀ ਹਾਲਤ ਮੰਦੀ। ਇਹ ਘਟੀਆ ਸਰਕਾਰਾ ਨੇ ਆਪਣੀ ਕਰਤੀ ਹਾਲਤ ਮੰਦੀ।
ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਬਹੁਤ ਸਾਰੇ ਵੀਰਾਂ ਵੱਲੋਂ, ਔਰਤ ਮਾਵਾਂ ਭੈਣਾਂ ਵੱਲੋਂ, ਨੌਜਵਾਨ ਸਾਥੀਆਂ ਵੱਲੋਂ ਸਹਾਇਤਾ ਭੇਜੀ ਗਈ ਆ ਬਈ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਹਰਵੰਸ ਸਿੰਘ ਦਾ ਵੀ, ਜਿਨ੍ਹਾਂ ਦੇ ਗੀਤ, ਜਿਨ੍ਹਾਂ ਦੇ ਬੋਲ, ਉਹ ਵੀ ਆ ਸਾਡੇ ਦੁੱਖਾਂ ਦਰਦਾਂ ਦੀਆਂ ਕਹਾਣੀਆਂ। ਇਹੋ ਜਿਹੇ ਗੀਤਕਾਰ ਸਾਡੇ ਪਿੰਡਾਂ ਦੇ ਵਿੱਚ ਪਏ ਆ ਜੋ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਆ, ਉਹਨਾਂ ਦੀਆਂ ਤੰਗੀਆਂ ਤੁਰਸ਼ੀਆਂ ਦੀ ਗੱਲ ਕਰਦੇ ਆ। ਸਾਡੇ ਇਹ ਹੀਰੇ ਇਹੋ ਜਿਹੇ ਕਲਾਕਾਰ, ਸਾਨੂੰ ਇਹਨਾਂ ਤੇ ਮਾਣ ਹੈਗਾ ਕਿ ਜਿਨ੍ਹਾਂ ਨੇ ਬੁਲਾਰਾ ਬੇਸ਼ੱਕ ਕਿੰਨੀ ਗੱਲ ਆਪਦੀ ਕਹਿ ਜੇ, ਪਰ ਜਦੋਂ ਗੀਤਕਾਰ ਆਪਦੇ ਗੀਤ ਰਾਹੀਂ ਪੇਸ਼ ਕਰਦਾ, ਉਹਦੀ ਆਵਾਜ਼ ਦੇ ਵਿੱਚ ਜੋ ਦਰਦ ਝਲਕਦਾ, ਉਹ ਬਹੁਤ ਕੁਝ ਹੋਰ ਗੱਲਾਂ ਨਾਲ ਸਾਨੂੰ ਨੋਟ ਕਰਾ ਜਾਂਦਾ। ਇਸ ਕਰਕੇ ਹੁਣ ਮੈਂ ਬੇਨਤੀ ਕਰਦਾ ਆਪਣੇ ਮੌੜ ਬਲਾਕ ਦੇ ਪ੍ਰਧਾਨ ਰਾਜੂ ਰਾਮਨਗਰ, ਉਹ ਤੁਹਾਡੇ।